ਨੱਥੂ ਰਾਮ ਗੋਡਸੇ ਨੂੰ ਪੂਜਣਗੇ ਤੇ ਹਰੀ ਸਿੰਘ ਨਲੂਆ ਨਹੀਂ ਪੜਾਉਣਗੇ।
ਨਹੀਂ ਪੜਾਉਣਾ।
ਉਹਨਾਂ ਨੇ ਨਹੀਂ ਦੱਸਣਾ ਹਰੀ ਸਿੰਘ ਨਲੂਆ ਕੌਣ ਸੀਗਾ। ਜੇ ਹਰੀ ਸਿੰਘ ਨਲੂਏ ਦਾ ਪਤਾ ਲੱਗ ਗਿਆ ਤੇ ਉਹ ਤਾਂ ਫੇਰ ਇੱਕ ਪਾਸੇ ਨੈਗੇਟਿਵ, ਇੱਕ ਪਾਸੇ ਪੋਜ਼ਿਟਿਵ ਆ, ਉਹ ਤਾਂ ਬੱਚੇ ਤਾਂ ਪੋਜ਼ਿਟਿਵ ਪਾਸੇ ਨੂੰ ਜਾਣਗੇ। ਕਿ ਇਹ ਜਿਹੜੀ ਸਾਡੀ ਭੋਗਪੁਰ ਵਾਲੀ ਮਿੱਲ ਆ, ਇਹਨੂੰ ਪ੍ਰਾਈਵੇਟ ਕਰਨ ਦੇ ਚੋਰ ਮੋਰੀ ਵਾਲੇ ਰਸਤੇ ਅਪਣਾਏ ਜਾ ਰਹੇ ਆ। ਇਹ ਜਿਹੜੀ PUNJAB ਦੀ ਧਰਤੀ ਆ, ਇੱਕ ਖੇਤੀ ਸੂਬਾ ਪ੍ਰਧਾਨ, ਖੇਤੀ ਵਾਲੀ ਇੰਡਸਟਰੀ ਇੱਥੇ ਦਿੱਤੀ ਜਾਵੇ। ਅਸੀਂ ਖੇਤੀ ਵਾਲੀ ਇੰਡਸਟਰੀ ਦਾ ਵਿਰੋਧ ਨਹੀਂ ਕਰਦੇ। ਇਹ ਤੇ ਕੈਂਸਰ ਵਾਲੀਆਂ ਫੈਕਟਰੀਆਂ ਦੇ ਰਹੇ।
ਅੱਛਾ ਜੀ।
ਤਿਆਰ ਹੋਊਗਾ, ਇਹ ਲਾਈਨ ਪਊਗੀ, ਇਹ ਲਾਈਨ ਦੇ ਨਾਲ ਇਹਨਾਂ ਦੀ ਸਪਲਾਈ ਹੋਊਗੀ ਜੀ।
ਹਾਂਜੀ।
ਉਹ ਨਾਲ ਹੀ ਉਹ ਇੱਕ ਹੈਗਾ ਆ ਪੰਪ ਆ, ਇਹ ਉੱਥੇ ਪੰਪ ਦੇ ਉੱਤੇ CNG ਵੇਚਦੇ ਆ ਜਾ ਕੇ, ਹਨਾ।
ਅੱਛਾ ਜੀ।
ਜੇ ਬਟਾਲੇ ਵਾਲਾ ਪਲਾਂਟ ਆ, ਉੱਥੇ ਪਾਈਪਲਾਈਨ ਪਾਤੀ ਆ, ਉਸ ਪਿੰਡ ਨੂੰ ਇਹ ਲਾਲਚ ਦਿੱਤਾ ਗਿਆ ਵੀ ਤੁਹਾਨੂੰ ਗੈਸ ਫ੍ਰੀ ਹੋਊਗੀ।
ਅੱਛਾ ਜੀ।
ਤੇ ਉਹ ਅਸੀਂ ਹੁਣ ਜਾ ਕੇ ਦੇਖ ਕੇ ਆਏ, ਉਹਨਾਂ ਦੇ ਘਰ ਜਿਹੜੇ ਬਾਹਰ ਪੀਲੇ ਪੀਲੇ ਮੀਟਰ ਟੰਗ ਦਿੱਤੇ ਆ, ਉਹ ਬੰਦਾ ਕਹਿ ਰਿਹਾ 2100 ਰੁਪਈਆ ਮੇਰਾ ਬਿੱਲ ਆਇਆ ਜੀ ਗੈਸ ਦਾ।
ਗੈਸ ਦਾ।
ਉਹ ਕਹਿੰਦਾ ਵੀ ਸਾਡਾ ਇੱਕ ਸਿਲੰਡਰ ਦੇ ਨਾਲ ਇੱਕ ਮਹੀਨਾ ਲੰਘ ਜਾਂਦਾ ਸੀ ਤੇ ਇਹ ਮਹੀਨੇ ਦਾ 2100 ਰੁਪਈਆ ਬਿੱਲ ਆਇਆ, 2100 ਦੀ ਗੈਸ।
1100 ਦਾ ਸਿਲੰਡਰ ਤੇ 2100 ਦੇ ਗੈਸ।
ਇਹ ਗੇਲ ਕੰਪਨੀ, ICP, CPL, HP, ਇਹ ਕੰਪਨੀਆਂ ਜਿਹੜੀਆਂ ਆ ਗੁਜਰਾਤ ਦੀਆਂ ਕੰਪਨੀਆਂ ਨੇ।
ਹਾਂਜੀ ਹਾਂਜੀ ਹਾਂ ਹਾਂ ਹਾਂ
ਇਹਨਾਂ ਕੰਪਨੀਆਂ ਨੇ ਇੱਕ ਪ੍ਰਾਈਵੇਟ ਟੈਂਡਰ ਰਿਲੀਜ਼ ਕੀਤੇ ਸੀ ਆਲ ਓਵਰ ਇੰਡੀਆ।
ਹਾਂਜੀ।
ਇਸ ਕੰਪਨੀ ਦੇ ਅੰਦਰ ਟੋਟਲ 13 EMPLOYE ਕੰਮ ਕਰਦੇ ਨੇ। ਸਿਰਫ 2 ਲੋਕਲ ਰੱਖੇ ਜਾਂਦੇ ਨੇ ਜਿਹੜੇ ਕਿ ਗੇਟਾਂ ਦੇ ਉੱਤੇ ਸ਼ਕਲ ਦਿਖਾਉਣ ਵਾਸਤੇ ਨੇ।
ਅੱਛਾ ਜੀ।
ਬਾਕੀ ਸਾਰੇ ਟੈਕਨੀਕਲ ਗੇਲ ਕੰਪਨੀ ਹੀ ਉਸ ਨੂੰ ਅਰੇਂਜ ਕਰਦੀ। ਪ੍ਰਸ਼ਾਸਨ ਨੇ ਤਕਰੀਬਨ ਤੰਗ ਕਰਨਾ ਸ਼ੁਰੂ ਕੀਤਾ ਸੀ, ਉਹ ਪ੍ਰਸ਼ਾਸਨ ਨੂੰ ਅਲਟੀਮੇਟ ਦੇਣ।
ਹਾਂ, ਕਿੱਦਾਂ ਦਾ ਤੰਗ ਕਰ ਰਹੇ ਨੇ, ਕੀ ਕਹਿੰਦੇ?
ਪ੍ਰਸ਼ਾਸਨ ਜਿਹੜੇ ਅਗਲੇ 5-7 ਬੰਦੇ ਨੇ ਉਹਨਾਂ ਨੂੰ ਬਾਰ-ਬਾਰ ਵਾਰ-ਵਾਰ ਕਦੀ ਕੋਈ ਲੋਅਰ ਲੈਵਲ ਦਾ ਬੰਦਾ ਸੱਦਦਾ। ਮੈਂ ਇਹੀ ਤੁਹਾਨੂੰ ਦੱਸਦਾ ਹਟਿਆ ਵੀ।
ਸਤਿ ਸ਼੍ਰੀ ਅਕਾਲ, ਪੰਜਾਬੀ ਰੇਡੀਓ ਤੇ Punjabi TV USA ਵੇਖ ਰਹੇ ਹੋ ਤੁਸੀਂ। ਭੋਗਪੁਰ ਦੇ ਵਿੱਚ ਬੀਤੇ ਦਿਨੀ ਵੀ ਮਸਲਾ ਉੱਠਿਆ ਸੀ ਜਦੋਂ ਰੋਡ ਬੰਦ ਕੀਤਾ ਗਿਆ ਸੀ। ਉਸ ਸਮੇਂ ਲੋਕਾਂ ਦੀ ਮੰਗ ਇਹੀ ਹੈ ਕਿ ਭੋਗਪੁਰ ਦੀ ਗੰਨਾ ਸ਼ੂਗਰ ਮਿੱਲ ਹੈ ਜਿਹੜੀ, ਉਹ ਕਿਸਾਨਾਂ ਨੇ ਖੁਦ ਆਪ ਆਪਣੇ ਜ਼ਮੀਨਾਂ ਦੇ ਵਿੱਚੋਂ ਹਿੱਸਾ ਪਾ ਕੇ 100 ਏਕੜ ਜ਼ਮੀਨ ਦਿੱਤੀ ਸੀ ਸ਼ੂਗਰ ਮਿੱਲ ਲਾਉਣ ਦੇ ਲਈ, ਪਰ ਹੁਣ ਉਸ ਨੂੰ ਪ੍ਰਾਈਵੇਟਾਈਜੇਸ਼ਨ ਕਰਦਿਆਂ ਹੋਇਆਂ ਹੋਰ ਕੰਮਾਂ ਲਈ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਇੱਕ CNG plant ਇੱਥੇ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪ੍ਰਾਈਵੇਟਾਈਜੇਸ਼ਨ ਦਾ ਦੌਰ ਤੁਹਾਨੂੰ ਵੀ ਪਤਾ ਹੈ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ, ਹਰੇਕ ਚੀਜ਼ ਪ੍ਰਾਈਵੇਟ ਹੋ ਰਹੀ ਹੈ। ਕਿਸਾਨ ਜਥੇਬੰਦੀਆਂ ਤੇ ਦੁਕਾਨਦਾਰ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਗੱਲਬਾਤ ਕਰਕੇ ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਕਿੱਥੇ ਕੁ ਗੱਲ ਖੜੀ ਹੋਈ ਹੈ, ਕਿਉਂ ਇਹਨਾਂ ਦੀ ਮੰਗ ਮੰਨੀ ਨਹੀਂ ਜਾ ਰਹੀ, ਪਰ ਅੱਜ ਜਿਹੜੇ ਮਕਸਦ ਲਈ ਇਕੱਠੇ ਹੋਏ ਸੀ ਉਹ ਪੂਰਾ ਹੋਇਆ ਜਾਂ ਨਹੀਂ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ
ਜੀ। ਤੋਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਜਦੋਂ ਤੁਸੀਂ ਰੋਡ ਬੰਦ ਕੀਤਾ ਸੀ ਕਿ ਇਹ ਮੰਗ ਹੈ, ਤੇ ਜਦੋਂ ਇਸ ਤਰੀਕੇ ਨਾਲ ਰੋਡ ਬੰਦ ਹੁੰਦਾ ਜਾਂ ਤੁਸੀਂ ਆਪਣੀ ਕੋਈ ਵੀ ਗੱਲ ਕਰਦੇ ਹੋ, ਗੱਲ ਤਾਂ ਠੀਕ ਹੈ ਕਿ ਵਾਤਾਵਰਨ ਨੂੰ ਪ੍ਰਭਾਵਿਤ ਕਰਨ ਵਾਲੀ ਇੰਡਸਟਰੀ ਨੂੰ ਛੱਡ ਕੇ ਕੋਈ ਹੋਰ ਇੰਡਸਟਰੀ ਲਾ ਲਓ, ਪਰ ਜਦੋਂ ਜਮੁਨਾ ਪਾਰ ਵਾਲਿਆਂ ਨੇ ਟਾਰਗੇਟ ਕਰਨਾ ਪੰਜਾਬੀਆਂ ਨੂੰ, ਉਹ ਇਹੀ ਕਹਿ ਕੇ ਟਾਰਗੇਟ ਕਰਦੇ ਨੇ ਭਾਈ ਵੀ ਇਹ ਤਾਂ ਤਰੱਕੀ ਦੇ ਵਿਰੋਧੀ ਨੇ, ਇਹ ਦੇਖਣੀ ਨਹੀਂ ਚਾਹੁੰਦੇ ਤਰੱਕੀ ਹੁੰਦੀ।
ਜੀ। ਜੀ
ਤੁਸੀਂ ਇਸ ਤੇ ਕੀ ਕਹਿੰਦੇ ਹੋ? ਇੰਡਸਟਰੀ ਤਾਂ ਗਲਤ ਹੈ, ਇਹਨੇ ਪ੍ਰਭਾਵਿਤ ਕਰਨਾ ਹੈ, ਪਰ ਤੁਹਾਡਾ ਇਸ ਤੇ ਪ੍ਰਤੀਕਰਮ ਕੀ ਹੈ?
ਅਸੀਂ ਤੇ ਪਹਿਲਾਂ ਵੀ ਕਿਸਾਨ ਜਥੇਬੰਦੀਆਂ ਵੀ ਸਾਰੀਆਂ ਇਹੀ ਬੇਨਤੀ ਕਰ ਚੁੱਕੇ ਆ ਸਾਰਿਆਂ ਨੂੰ, ਜਿਸ ਤਰ੍ਹਾਂ ਤੁਸੀਂ ਕਿਹਾ ਜਮਨਾ ਪਾਰ ਵਾਲਿਆਂ ਨੂੰ, ਕਿ ਜਿਹੜੀ PUNJAB ਦੀ ਧਰਤੀ ਆ ਇੱਕ ਖੇਤੀ ਸੂਬਾ ਪ੍ਰਧਾਨ ਆ, ਖੇਤੀ ਵਾਲੀ ਇੰਡਸਟਰੀ ਇੱਥੇ ਦਿੱਤੀ ਜਾਵੇ। ਅਸੀਂ ਖੇਤੀ ਵਾਲੀ ਇੰਡਸਟਰੀ ਦਾ ਵਿਰੋਧ ਨਹੀਂ ਕਰਦੇ। ਇਹ ਤੇ ਕੈਂਸਰ ਵਾਲੀਆਂ ਫੈਕਟਰੀਆਂ ਦੇ ਰਹੇ ਕਿ PUNJAB ਨੂੰ ਬਰਬਾਦ ਕੀਤਾ ਜਾਵੇ। ਜਦੋਂ PUNJAB ਬਰਬਾਦ ਹੋ ਗਿਆ ਤੇ ਇੰਡਸਟਰੀ ਕਿੱਥੇ ਜਾਏਗੀ? ਗੈਸ ਹੈਗੀ ਆ, ਗੈਸ ਕਿਤੋਂ ਵੀ ਪਾਈਪ ਕਰਕੇ ਲਾਈਨ ਕਰਕੇ ਲਿਆ ਸਕਦੀ। ਇਹ ਕੋਆਪਰੇਟਿਵ ਘਰਾਣਿਆਂ ਦੇ ਜਿਹੜੇ ਟਾਰਗੇਟ ਆ ਕਿ ਇਹਨਾਂ ਨੂੰ ਜਿਹੜੀ ਗੈਸ ਲਿਆਉਣ ਲਈ ਜਾਂ ਇਹਨਾਂ ਦਾ ਰਾਅ ਮਟੀਰੀਅਲ ਲਿਆਉਣ ਵਾਸਤੇ ਉਹਨਾਂ ਨੂੰ ਘੱਟ ਟਰਾਂਸਪੋਰਟ ਦੀ ਵਰਤੋਂ ਕਰਨੀ ਪਵੇ। ਉਹ ਉਸ ਆਪਣੇ ਜਗ੍ਹਾ ਨੂੰ ਟਾਰਗੇਟ ਕਰਦੇ ਆ ਕਿ ਜਿੱਥੇ ਸਾਡੀ ਸਦਾ ਵਾਸਤੇ ਟਰਾਂਸਪੋਰਟ ਦਾ ਖਰਚਾ ਘੱਟ ਜਾਵੇ, ਸਾਡੀ ਪਾਈਪਲਾਈਨ ਪੈ ਗਈ, ਜਿਹੜਾ ਰਾਅ ਮਟੀਰੀਅਲ ਤਾਂ ਆਉਣਾ ਹੀ ਆਉਣਾ ਆ। ਸੋ ਇਹ ਉਹਨਾਂ ਚੀਜ਼ਾਂ ਨੂੰ ਟਾਰਗੇਟ ਕਰਕੇ ਇੱਥੇ ਮੱਡ ਦੇ ਨਾਲ ਇਹਨਾਂ ਦਾ ਗੈਸ ਬਣਾਉਣ ਦਾ ਸੀ, ਉਹ ਸੀਐਮ ਸਾਹਿਬ ਦੇ ਨਾਲ ਹੋ ਗਈ, ਖੁੰਡੀਆ ਸਾਹਿਬ ਦੇ ਨਾਲ ਮੀਟਿੰਗ ਹੋ ਗਈ, PUNJAB ਲੈਵਲ ਦੇ ਸਾਰੇ ਮੰਤਰੀਆਂ ਨਾਲ ਮੀਟਿੰਗ ਹੋ ਗਈ ਵੀ ਮੱਡ ਤੋਂ ਇਹੋ ਗੈਸ CNG ਨਹੀਂ ਬਣੂਗੀ।
ਤੇ ਉਹਨਾਂ ਦਾ ਪ੍ਰਤੀਕਰਮ ਕੀ ਸੀ? ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਨੇ, ਖੁੱਡੀਆਂ ਸਾਹਿਬ ਕੀ ਕਹਿੰਦੇ ਨੇ ਇਹ ਇੰਡਸਟਰੀ ਲੱਗਣ ਬਾਰੇ?
ਇਹ ਇਹੀ ਕਹਿ ਰਹੇ ਵੀ ਜਿਹੜੀ ਇਹੋ ਮੱਡ ਤੋਂ ਆ ਉਹ ਨਹੀਂ ਬਣੂਗੀ, ਨਹੀਂ, ਆਲ PUNJAB ਦੇ ਵਿੱਚ ਜਿੰਨੀਆਂ ਵੀ ਇੰਡਸਟਰੀਆਂ ਹੈਗੀਆਂ ਮੱਡ ਤੋਂ ਨਹੀਂ ਬਣੂਗੀ ਇਹੋ ਗੈਸ ਜਿੰਨੀ ਵੀ ਹੈਗੀ ਆ ਵੀ ਮੱਡ ਦੇ ਉੱਤੋਂ ਨਹੀਂ ਬਣੂਗੀ।
ਇੱਥੇ ਨਹੀਂ ਬਣੂਗੀ।
ਔਰ ਜਿੱਦਾਂ ਹੈਗਾ ਵੇਸਟੇਜ ਮਟੀਰੀਅਲ ਆ, ਜਿੱਦਾਂ ਪਰਾਲੀ ਆ ਜਾਂ ਖੋਰੀ ਆ, ਇਹਦੇ ਉੱਤੋਂ ਬਣੂਗੀ।
ਠੀਕ ਹੈ ਜੀ।
ਪਰ ਇਹ ਮਤਲਬ ਫੇਲ ਆ, ਸਾਡੇ ਡਾਕਟਰ ਸਾਹਿਬ ਸਾਰੇ ਜਿੰਨੇ ਵੀ ਇਹਨਾਂ ਨੇ ਤੱਤ ਕੱਢੇ ਹੋਏ ਆ, ਇਹ ਫੇਲ ਆ।
ਇਹ ਕਿਸੇ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇ ਰਹੇ ਨੇ ਇਸ ਚੀਜ਼ ਦਾ? ਕਿਉਂਕਿ ਹੈਗੀ ਤਾਂ ਆਫਟਰ ਆਲ ਇਹ ਕਿਸਾਨਾਂ ਨੇ ਆਪਣੇ ਯੋਗਦਾਨ ਪਾ ਕੇ ਇਹ ਜਿਹੜੀ ਮਿੱਲ ਸੀ ਇੱਥੇ ਲਿਆਂਦੀ ਸੀ, ਉਸ ਤੋਂ ਬਾਅਦ ਬੀਤੇ ਸਮੇਂ ਦੇ ਵਿੱਚ ਇਹਨੂੰ ਵਧਾਇਆ ਵੀ ਗਿਆ ਸੀ, ਇਹਨੂੰ ਡਿਜੀਟਲਾਈਜੇਸ਼ਨ ਇਹਦੀ ਕੀਤੀ ਗਈ, ਪਰ ਹੁਣ ਜਦੋਂ ਇਹ ਇੱਥੇ ਆ ਰਿਹਾ ਪ੍ਰੋਜੈਕਟ, ਇਹ ਕਿਸੇ ਸਰਕਾਰੀ ਟੈਂਡਰ ਦੇ ਹੇਠ ਆ ਰਿਹਾ ਜਾਂ ਫਿਰ ਕਿਸੇ ਪ੍ਰਾਈਵੇਟ ਕੰਪਨੀ ਨੂੰ ਦਿੱਤਾ?
ਨਹੀਂ, ਇਹ ਪ੍ਰਾਈਵੇਟ ਕੰਪਨੀ ਹੈ। ਇਹ ਚੱਡਾ ਚੱਡਾ ਚੱਡਾ
ਕਿੱਥੇ ਦੀ ਕੰਪਨੀ?
MS Chadha.
MS Chadha, MS Chadha, ਇਹ ਪ੍ਰਾਈਵੇਟ ਕੰਪਨੀ। ਮਤਲਬ ਤੁਹਾਡੀ ਗੱਲ ਪਹਿਲਾਂ ਵੀ ਜਿਹੜੀ ਤੁਸੀਂ ਕਰ ਚੁੱਕੇ ਹੋ, 110% ਮੈਂ ਇਹਨੂੰ ਸਹੀ ਕਹੂੰਗਾ ਕਿ ਇਹ ਜਿਹੜੀ ਸਾਡੀ ਭੋਗਪੁਰ ਵਾਲੀ ਮਿੱਲ ਆ, ਇਹਨੂੰ ਪ੍ਰਾਈਵੇਟ ਕਰਨ ਦੇ ਚੋਰ ਮੋਰੀ ਵਾਲੇ ਰਸਤੇ ਅਪਣਾਏ ਜਾ ਰਹੇ ਆ। ਔਰ ਇਹਨੂੰ ਇਹ ਲਿਖ ਕੇ ਦੇ ਦਿੱਤਾ ਵੀ ਇਹਨਾਂ ਦਾ ਕੰਟਰੈਕਟ ਆ ਜੀ 20 ਸਾਲ ਦਾ, 20 ਸਾਲ ਦਾ ਜਾਂ 40 ਸਾਲ ਦਾ ਦਿੱਤਾ ਪ੍ਰਾਈਵੇਟ ਨੂੰ ਕਬਜ਼ਾ ਕਰਨੇ ਲਈ। ਜਿਸ ਤਰ੍ਹਾਂ ਸ਼੍ਰੀ ਗਣੇਸ਼ ਵਾਲਿਆਂ ਨੂੰ ਇਹਨਾਂ ਨੇ ਬਿਜਲੀ ਦਾ ਪ੍ਰੋਜੈਕਟ ਦਿੱਤਾ ਹੋਇਆ ਹੈ, ਜਿਹੜੀ ਬਿਜਲੀ ਬਣਦੀ ਹੈ ਮਿੱਲ ਦੇ ਵਿੱਚ, ਇਹ ਵੀ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤੀ ਹੋਈ ਹੈ।
ਠੀਕ ਹੈ।
ਔਰ ਜਿਹੜੀ ਖੰਡ ਮਿੱਲ ਆ, ਇਹ ਸਾਡੀ ਕੋਆਪਰੇਟਿਵ ਮਿੱਲ ਆ। ਔਰ ਇਹਨੂੰ ਹੌਲੀ ਹੌਲੀ ਚੋਰ ਮੋਰੀਆਂ ਦੇ ਰਸਤੇ ਲੱਭ ਕੇ ਇਹਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪ੍ਰਾਈਵੇਟ ਕੰਪਨੀ ਦੇ ਨਾਲ ਕੰਟਰੈਕਟ ਹੋਇਆ ਇਹਨਾਂ ਦਾ।
ਇਹ ਜੀ।
MS Chadha
ਇੱਥੇ ਬਾਈ ਮੈਂ ਇਹ ਵੀ ਦੱਸ ਦਿਆਂ ਤੁਹਾਨੂੰ, ਜਦੋਂ ਵਰਿਆਣਾ ਡੰਪ ਦੀ ਤੁਸੀਂ ਗੱਲ ਕਰਦੇ ਹੋ, ਜਿਹੜਾ ਉੱਥੇ ਡੰਪ ਹੈ, ਉੱਥੇ ਹੁਣ ਤੱਕ 5-6 ਵਾਰ ਕੋਸ਼ਿਸ਼ ਹੋ ਚੁੱਕੀ ਹੈ ਇਹੋ ਜਿਹੇ ਪ੍ਰੋਜੈਕਟ ਲਾਉਣ ਦੀ ਜਿਨ੍ਹਾਂ ਤੋਂ ਐਨਰਜੀ ਬਣਾਈ ਜਾ ਸਕੇ। ਉੱਥੇ ਕਿਉਂ ਨਹੀਂ ਉਹਨੂੰ ਵਿਕਸਿਤ ਕਰਦੇ? ਇੱਥੇ ਇੱਧਰ ਨੂੰ ਦੌੜਦੇ ਨੇ, ਕੋਈ ਜ਼ਮੀਨ ਦਾ ਰੌਲਾ, ਕੋਈ ਹੋਰ ਤਰ੍ਹਾਂ ਦਾ ਰੌਲਾ, ਉਹਨੂੰ ਵਿਕਸਿਤ ਕਰਦੇ ਨਹੀਂ। ਮੈਂ ਦੇਖਿਆ ਉਹਨਾਂ ਢਿੱਗਾਂ ਦੇ ਉੱਪਰ ਵੱਡੀਆਂ ਵੱਡੀਆਂ ਤੇ ਚੜ੍ਹ ਕੇ ਪਹਾੜ ਬਣੇ ਹੋਏ ਨੇ, ਜਦੋਂ ਥੱਲੇ ਦੇਖਦੇ ਆ ਜਿਹੜਾ ਇੰਡਸਟਰੀ ਲਈ ਉਹਨਾਂ ਦੇ ਵੱਲੋਂ ਮਸ਼ੀਨਰੀ ਰੱਖੀ ਗਈ ਸੀ ਉਹ ਵੀ ਕੂੜੇ ਨੇ ਖਾ ਲਈ ਹੈ, ਇੱਕ ਤਰੀਕੇ ਦੀ ਜੰਗ ਲੱਗ ਕੇ ਖਤਮ ਹੋ ਚੁੱਕੀ ਹੈ। ਪਰ ਉੱਥੋਂ ਇੰਨੀ ਦੂਰ ਦੌੜਨਗੇ, ਉੱਥੋਂ ਭਰ ਭਰ ਕੇ ਜਦੋਂ ਤੁਹਾਡੇ ਇੱਥੋਂ ਸ਼ਹਿਰ ਵਿੱਚ ਦੀ ਲੰਘਣਗੇ ਟਿੱਪਰ, ਉਹ ਖਿਲਾਰਦੇ ਵੀ ਤਾਂ ਜਾਣਗੇ ਨਾ ਰੋਡਾਂ ਦੇ ਉੱਪਰ।
ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਸਾਡੀ ਜਿਹੜੀ ਭੋਗਪੁਰ ਸ਼ੂਗਰ ਮਿੱਲ ਆ, ਉਹਨੂੰ ਇੱਧਰ ਦਾ ਫਾਟਕ ਪੈਂਦਾ ਇੱਕ ਜਿਹੜਾ ਸਾਡਾ ਜਲੰਧਰ ਪਠਾਨਕੋਟ ਮੇਨ ਜਿਹੜਾ ਰੇਲਵੇ ਲਾਈਨ ਆ, ਉਹ ਟਰੈਕ ਪੈਂਦਾ। ਜਦੋਂ ਉੱਥੇ ਫਾਟਕ ਬੰਦ ਹੋ ਜਾਂਦਾ ਤੇ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੁੰਦਾ ਹੈ। ਜਦੋਂ ਇਹ ਕੂੜੇ ਦੇ ਟਰੱਕ ਭਰ ਕੇ ਆਉਣਗੇ ਫਿਰ ਟ੍ਰੈਫਿਕ ਦਾ ਕੀ ਹਾਲ ਬਣੇਗਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ। ਜੇ ਤੁਸੀਂ ਇੱਥੇ ਭੋਗਪੁਰ ਦੇ ਵਿੱਚੋਂ ਲੰਘਣਾ ਹੋਵੇ ਤੇ ਤੁਹਾਨੂੰ ਚੱਲ ਪੈਣਾ ਹੁਣ ਜੀ। ਟ੍ਰੈਫਿਕ ਦਾ ਬਹੁਤ ਬੁਰਾ ਹਾਲ ਆ। ਟ੍ਰੈਫਿਕ ਦੇ ਵਿੱਚ ਮਤਲਬ ਭੋਗਪੁਰ ਦੀ ਟ੍ਰੈਫਿਕ ਦਾ ਬਹੁਤ ਜ਼ਿਆਦਾ ਮੰਦਾ ਹਾਲ ਆ। ਜਦੋਂ ਰੋਜ਼ ਦੇ 10-10 ਦਾ 15-15 ਟਰੱਕ ਬਰਿਆਣੇ ਤੋਂ ਕੂੜੇ ਦੇ ਆਉਣਗੇ ਤਾਂ ਉਹਨਾਂ ਦਾ ਕੀ ਹਾਲ ਹੋਊਗਾ। ਹੁਣ ਉਹੀ ਚੱਕਰ ਤੁਹਾਡੇ ਵਾਲੀ ਗੱਲ ਫੇਰ ਆ ਗਈ ਵੀ ਉੱਥੇ ਕਿਉਂ ਨਹੀਂ ਲਾ ਰਹੇ, ਉੱਥੇ ਇੰਡਸਟਰੀ ਕਿਉਂ ਨਹੀਂ ਲਾ ਰਹੇ ਜਿਹੜੀ ਕੂੜੇ ਵਾਲੀ ਆ, ਇਹਨੂੰ ਉੱਥੇ ਇਦਾਂ ਦਾ ਪਲਾਂਟ ਕਿਉਂ ਨਹੀਂ ਲਗਾਇਆ ਜਾ ਰਿਹਾ। ਇਹ ਜਿਹੜੀ ਗੈਸ ਆ, ਗੈਸ ਬਣਨੀ ਹੀ ਮੱਡ ਤੋਂ ਆ। ਮੱਡ ਜਿਹੜਾ ਮਿੱਲ ਦੀ, ਭੋਗਪੁਰ ਦੀ ਮਿੱਲ ਦੀ ਜਿਹੜੀ ਮੈਲ ਆ, ਜਾਂ ਜੇ ਇਹ ਗੋਬਰ ਗੈਸ ਪਲਾਂਟ ਕਿਤੇ ਖੇਤਾਂ 'ਚ
ਇੱਥੇ ਜੇ ਬਣਾਉਣਾ ਸੀ, ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਜੇ ਇੱਥੇ ਬਣਾਉਣਾ ਸੀ ਇਹਨਾਂ ਨੇ ਕੀ ਅੰਦਰ ਹੀ ਵਰਤਣਾ ਸੀ ਜਾਂ ਫਿਰ ਇਹ ਕਮਰਸ਼ੀਅਲਾਈਜੇਸ਼ਨ ਹੋਣੀ ਸੀ ਇਹਦੀ, ਇਹ ਬਾਹਰ ਵੇਚਿਆ ਜਾਣਾ ਸੀ, ਵਰਤੋਂ ਕਿੱਦਾਂ ਹੋਣੀ ਸੀ ਇਹਦੀ? ਕੋਈ ਤੁਸੀਂ ਟੈਂਡਰ ਦੇਖਿਆ, ਉਹ ਪੜ੍ਹਿਆ ਜਿਹੜਾ ਇਹਨਾਂ ਨੇ?
ਨਹੀਂ, ਅਸੀਂ ਨਹੀਂ ਅਜੇ ਤੱਕ ਦੇਖਿਆ। ਸਾਨੂੰ ਤਾਂ ਇਹੀ ਆ, ਇਹ ਮਤਲਬ ਜਦੋਂ ਤਿਆਰ ਹੋਊਗੀ, ਤਿਆਰ ਹੋਊਗਾ, ਇਹ ਲਾਈਨ ਪਊਗੀ, ਇਹ ਲਾਈਨ ਦੇ ਨਾਲ ਇਹਨਾਂ ਦੀ ਸਪਲਾਈ ਹੋਊਗੀ ਜੀ।
ਅੱਛਾ ਜੀ, ਹਾਂਜੀ, ਅੱਛਾ ਜੀ,
ਇਹ ਸਪਲਾਈ ਕਰਨਗੇ ਗਾਂਹ ਤੋਂ ਗਾਂਹ ਬਾਈ ਲਾਈਨ। ਜਿਸ ਤਰ੍ਹਾਂ ਇਹਨਾਂ ਨੇ ਦੇਖ ਕੇ ਆਏ, ਘੁੰਗਰਾਲੀ ਵਾਲਾ ਦੇਖ ਕੇ ਆਏ, ਉੱਥੇ ਉਹਨਾਂ ਨੇ ਟਰੱਕ ਭਰ ਕੇ ਲੈ ਕੇ ਜਾਂਦੇ ਆ, ਜਿਹੜੇ ਗੈਸ ਦੇ ਆ, ਟਰੱਕ ਭਰ ਕੇ ਤੇ ਫਿਰ ਗਾਂਹ ਲੈ ਕੇ ਜਾਂਦੇ ਆ। ਉਹ ਨਾਲ ਹੀ ਉਹ ਇੱਕ ਹੈਗਾ ਆ ਪੰਪ ਆ, ਇਹ ਉੱਥੇ ਪੰਪ ਦੇ ਉੱਤੇ CNG ਵੇਚਦੇ ਆ ਜਾ ਕੇ, ਹਨਾ। ਜਿਸ ਤਰ੍ਹਾਂ ਇਹ ਸਾਡੇ ਬਟਾਲੇ ਵਾਲਾ ਪਲਾਂਟ ਆ, ਉੱਥੇ ਪਾਈਪਲਾਈਨ ਪਾਤੀ ਆ, ਉਸ ਪਿੰਡ ਨੂੰ ਇਹ ਲਾਲਚ ਦਿੱਤਾ ਗਿਆ ਵੀ ਤੁਹਾਨੂੰ ਗੈਸ ਫ੍ਰੀ ਹੋਊਗੀ।
ਅੱਛਾ ਜੀ।
ਤੇ ਉਹ ਅਸੀਂ ਹੁਣ ਜਾ ਕੇ ਦੇਖ ਕੇ ਆਏ, ਉਹਨਾਂ ਦੇ ਘਰ ਜਿਹੜੇ ਬਾਹਰ ਪੀਲੇ ਪੀਲੇ ਮੀਟਰ ਟੰਗ ਦਿੱਤੇ ਆ, ਉਹ ਬੰਦਾ ਕਹਿ ਰਿਹਾ 2100 ਰੁਪਈਆ ਮੇਰਾ ਬਿੱਲ ਆਇਆ ਜੀ ਗੈਸ ਦਾ।
ਗੈਸ ਦਾ।
ਉਹ ਕਹਿੰਦਾ ਵੀ ਸਾਡਾ ਇੱਕ ਸਿਲੰਡਰ ਦੇ ਨਾਲ ਇੱਕ ਮਹੀਨਾ ਲੰਘ ਜਾਂਦਾ ਸੀ ਤੇ ਇਹ ਮਹੀਨੇ ਦਾ 2100 ਰੁਪਈਆ ਬਿੱਲ ਆਇਆ, 2100 ਦੀ ਗੈਸ।
1100 ਦਾ ਸਿਲੰਡਰ ਤੇ
ਮੈਂ ਉਹੀ ਤੁਹਾਨੂੰ ਦੱਸਦਾ ਵੀ ਕੋਆਪਰੇਟਿਵ ਘਰਾਣਿਆਂ ਦੇ ਜਿੱਦਣ ਇਹੋ ਗੈਸ ਪੈਪ ਤੁਹਾਡੇ ਘਰਾਂ ਦੇ ਵਿੱਚ ਆ ਗਈ, ਤੁਸੀਂ ਸਿਲੰਡਰ ਨਹੀਂ ਲੈ ਸਕਦੇ, ਤੁਹਾਨੂੰ ਸਿਲੰਡਰ ਨਹੀਂ ਮਿਲਣਾ। ਤੁਸੀਂ ਹੈ ਆਜ਼ਾਦ ਆ, ਪਰ ਰਹਿਣਾ ਸਾਡੀ ਗੁਲਾਮੀ ਦੇ ਥੱਲੇ ਆ।
ਇਹ ਇੱਕ ਤਰ੍ਹਾਂ ਦੀ ਗੁਲਾਮੀ ਹੈ। ਤੁਹਾਨੂੰ ਮੀਟਰ ਵੀ ਸਿਮ ਵਾਲਾ ਦੇ ਦਿੱਤਾ ਵੀ ਭਾਈ ਇਹ ਮੀਟਰ ਉਦਣ ਹੀ ਬੰਦ ਹੋ ਜਾਣਾ ਜਿੱਦਣ ਤੁਸੀਂ ਪੈਸੇ ਨਹੀਂ ਦਿੱਤੇ। ਅੱਗੇ ਤਾਂ ਚਲੋ ਅੱਗੇ ਪਿੱਛੇ ਵੀ ਹੋ ਜਾਂਦਾ ਸੀ ਕੰਮ।
ਸਰ, ਉਹ ਤਾਂ ਹੈ ਨਾ, ਮੀਟਰ ਦੀ ਗੱਲ ਆ, ਤੁਸੀਂ ਮੀਟਰ ਨੂੰ ਬਰਦਾਸ਼ਤ ਕਰ ਲਓਗੇ, ਤੁਹਾਨੂੰ ਗੁਲਾਮੀ ਦਾ ਅਹਿਸਾਸ ਹੀ ਨਹੀਂ ਹੋਣ ਦੇਣਾ ਵੀ ਤੂੰ ਗੁਲਾਮ ਹੈ, ਤੇਰੀ ਮਰਜ਼ੀ ਆ, ਤੂੰ ਲਵਾਉਣਾ ਲਾ, ਨਹੀਂ ਲਵਾਉਣਾ ਲਾ, ਨਾ ਲਵਾ ਮੀਟਰ, ਤੇਰੀ ਮਰਜ਼ੀ।
ਮਰਜ਼ੀ ਤੋਂ ਹੌਲੀ ਹੌਲੀ ਧੱਕੇ ਤੇ ਵੀ ਆਉਣਗੇ।
ਇਹ ਤੇ ਤੁਸੀਂ ਬਿਜਲੀ ਵਰਤੋਗੇ ਬਿਜਲੀ, ਤੁਸੀਂ ਬਿਜਲੀ ਤੋਂ ਬਿਨਾਂ ਕਿੱਦਾਂ ਸਰਵਾਈਵ ਕਰੋਗੇ? ਇਸੇ ਤਰ੍ਹਾਂ ਹੀ ਤੁਹਾਡੇ ਬੱਚੇ ਆ ਜਿਹੜੇ, ਬੱਚਿਆਂ ਨੂੰ ਵੀ ਇਸੇ ਤਰ੍ਹਾਂ ਕਰ ਰਹੇ। ਬੱਚਿਆਂ ਦੇ ਤੁਹਾਡੇ 20 ਇੰਜੈਕਸ਼ਨ ਲੱਗਦੇ ਆ, ਲਵਾਉਣੇ ਲਵਾਓ, ਨਹੀਂ ਲਵਾਉਣੇ ਨਾ ਲਵਾਓ। ਇਹ ਕਿਹਨਾਂ ਦੇ ਆ ਇੰਜੈਕਸ਼ਨ? ਤੁਹਾਨੂੰ ਪਤਾ ਜਿਹੜੇ ਤੁਹਾਡੇ ਬੱਚਿਆਂ ਦੇ ਇੰਜੈਕਸ਼ਨ ਲੱਗਦੇ ਕਿੱਥੋਂ ਆਏ ਆ, ਕੀ ਆ ਉਹਨਾਂ ਦੇ ਵਿੱਚ, ਕੀ ਨਹੀਂ? ਤੁਸੀਂ ਆਜ਼ਾਦ ਆ।
ਅਸੀਂ ਕਿਹੜਾ ਸਾਊਥੇ ਸਾਲਟ ਪੜ੍ਹਦੇ ਜਾ ਕੇ, ਕੋਈ ਨਹੀਂ ਪੜ੍ਹਦਾ।
ਤੁਸੀਂ ਆਜ਼ਾਦ ਆ, ਪਰ ਹੈ ਸਾਡੇ ਗੁਲਾਮ। ਇਹ ਕੋਆਪਰੇਟਿਵ ਘਰਾਣਿਆਂ ਦੇ ਗੁਲਾਮ ਆ ਤੁਸੀਂ। ਤੁਹਾਡੇ ਬੱਚੇ ਆ, ਤੁਹਾਡੀ ਸਟੱਡੀ ਕਰਦੇ ਆ, ਪੜ੍ਹਦੇ ਆ ਬੱਚੇ, ਸਕੂਲ ਦੇ ਵਿੱਚ ਕੀ ਪੜ੍ਹ ਕੇ ਆਏ ਤੁਹਾਨੂੰ ਕੀ ਪਤਾ? ਤੁਸੀਂ ਜਿਹੜੇ ਮਰਜ਼ੀ ਸਕੂਲ 'ਚ ਨਿਆਣਾ ਪੜ੍ਹਾਓ ਆਪਣੇ, ਪਰ ਪੰਜਾਬੀ ਨਹੀਂ ਪੜ੍ਹਨ ਦੇਣੀ, ਅਸੀਂ ਗੁਲਾਮ ਆ।
ਪੰਜਾਬੀ ਵੀ ਨਾਲ ਦੀ ਨਾਲ ਤੁਸੀਂ ਜੇ ਗੱਲ ਛੇੜੀ, ਵਿਸ਼ਾ ਤਾਂ ਬਹੁਤ ਇਹ ਖੁੱਲ੍ਹਾ ਹੈ ਵੀ ਇਹਦੇ 'ਚ ਹੁਣ ਜਦੋਂ ਸਬਜੈਕਟ ਦੀ ਗੱਲ ਕਰਦੇ ਆ, ਉਹਨੂੰ ਬਦਲੀ ਜਾਂਦੇ ਇਤਿਹਾਸ ਨੂੰ, ਜਿਹੜੀ ਚੀਜ਼ ਉਹਨਾਂ ਨੂੰ ਪੁੱਗਦੀ ਹੈ ਵੀ ਇਹ ਸਾਡੇ ਮਤਲਬ ਦੀ ਆ, ਉਹ ਦਿਖਾਈ। ਹੁਣ ਜੇ ਗੋਡਸੇ ਪੜ੍ਹਾਉਣਗੇ, ਜਿਹੜੇ ਗੋਡਸੇ ਨੂੰ ਪੂਜਣਗੇ, ਤਾਂ ਉਹ ਇਹੀ ਪੜ੍ਹਾਉਣਗੇ ਵੀ ਗੋਡਸੇ ਤਾਂ ਵੀ ਸਾਡਾ ਰਾਜ ਉਹ ਸੀਗਾ, ਬਹੁਤ ਮਹਾਨ ਬੰਦਾ ਸੀ।
ਨੱਥੂ ਰਾਮ ਗੋਡਸੇ ਨੂੰ ਪੂਜਣਗੇ ਤੇ ਹਰੀ ਸਿੰਘ ਨਲੂਆ ਨਹੀਂ ਪੜ੍ਹਾਉਣਗੇ।
ਨਹੀਂ ਪੜ੍ਹਾਉਣਗੇ।
ਉਹਨਾਂ ਨੇ ਨਹੀਂ ਦੱਸਣਾ ਹਰੀ ਸਿੰਘ ਨਲੂਆ ਕੌਣ ਸੀਗਾ। ਜੇ ਹਰੀ ਸਿੰਘ ਨਲੂਏ ਦਾ ਪਤਾ ਲੱਗ ਗਿਆ ਤੇ ਉਹ ਤਾਂ ਫੇਰ ਇੱਕ ਪਾਸੇ ਨੈਗੇਟਿਵ, ਇੱਕ ਪਾਸੇ ਪੋਜ਼ਿਟਿਵ ਆ। ਉਹ ਤਾਂ ਬੱਚੇ ਤਾਂ ਪੋਜ਼ਿਟਿਵ ਪਾਸੇ ਨੂੰ ਜਾਣਗੇ, ਉਹ ਨੱਥੂ ਰਾਮ ਗੋਡਸੇ ਨੂੰ ਥੋੜ੍ਹਾ, ਨੈਗੇਟਿਵ ਨੂੰ ਥੋੜ੍ਹਾ ਜਾਣਗੇ। ਉਹ ਸਕੂਲਾਂ ਦੇ ਵਿੱਚ ਸਿਲੇਬਸ ਇਸ ਤਰ੍ਹਾਂ ਦਾ ਕਰ ਰਹੇ, ਤੁਹਾਨੂੰ ਗੁਲਾਮੀ ਦਾ ਅਹਿਸਾਸ ਨਹੀਂ ਹੋਣ ਦੇਣਾ, ਤੁਸੀਂ ਆਜ਼ਾਦ ਆ।
ਹਾਂ, ਉਹ ਸਹੀ ਗੱਲ ਬਾਈ ਹੁਣੀ ਕਰ ਰਹੇ ਕਿ ਭੇਡਾਂ ਪੈਦਾ ਕਰਨੀਆਂ ਨੇ, ਸਹੀ ਗੱਲ ਹੈ। ਤੁਸੀਂ ਜਿਹੜਾ ਟੈਂਡਰ ਦੀ ਮੈਨੂੰ ਗੱਲ ਦੱਸ ਦਿਓ, ਜਿਹੜਾ ਤੁਸੀਂ ਜੇ ਪੜ੍ਹਿਆ ਹੈ ਕਿ ਇਹ ਜਿਹੜੀ ਗੈਸ ਬਣਨੀ ਹੈ, ਕਿੱਦਾਂ ਇਹਦਾ ਆਦਾਨ ਪ੍ਰਦਾਨ ਜਾਂ ਕਿੱਥੇ ਅੱਗੇ ਜਾਣੀ ਦੇਣ ਲੈਣ?
ਦੇਖੋ ਜੀ, ਇਹ ਜਿਹੜਾ ਟੈਂਡਰ ਹੈ, ਇਹ ਗਿੱਲ ਕੰਪਨੀ, ICP, CPL, HP, ਇਹ ਕੰਪਨੀਆਂ ਜਿਹੜੀਆਂ ਆ ਗੁਜਰਾਤ ਦੀਆਂ ਕੰਪਨੀਆਂ ਨੇ। ਇਹਨਾਂ ਕੰਪਨੀਆਂ ਨੇ ਇੱਕ ਪ੍ਰਾਈਵੇਟ ਟੈਂਡਰ ਰਿਲੀਜ਼ ਕੀਤੇ ਸੀ ਆਲ ਓਵਰ ਇੰਡੀਆ, ਕੱਲਾ PUNJAB ਹੀ ਨਹੀਂ, ਆਲ ਓਵਰ ਇੰਡੀਆ ਦੇ ਅੰਦਰ, ਵੀ ਤੁਸੀਂ ਆਪ ਦੀ ਮਰਜ਼ੀ ਦੇ ਨਾਲ ਤੁਸੀਂ 5 ਏਕੜ ਲੈਂਡ ਲੈਣੀ ਹੈ, ਉਹਦੇ ਵਿੱਚ NOC ਸਰਕਾਰ ਦੇ ਕੋਲੋਂ ਅਸੀਂ ਤੁਹਾਨੂੰ ਦਿਵਾਉਣੀ ਹੈ, ਤੁਸੀਂ ਸਿਰਫ ਉੱਤੇ ਆਹ ਚੀਜ਼ਾਂ ਪ੍ਰੋਡਿਊਸ ਕਰਨੀਆਂ, 5 ਤੋਂ 7 ਸਾਲ ਤੱਕ ਤੁਸੀਂ ਇਹਦੇ ਤੇ ਰਹਿਣਾ, ਉਸ ਤੋਂ ਬਾਅਦ ਫਿਰ ਦੁਬਾਰਾ ਕੰਪਨੀ ਆ ਜਾਣੀ ਆ, ਉਹ ਗਿੱਲ ਕੰਪਨੀ ਨੇ ਇਹਦੇ ਉੱਪਰ ਕਬਜ਼ਾ ਕਰ ਲੈਣਾ। ਇਹ ਜਿੰਨੇ ਵੀ ਟੈਂਡਰ ਵਾਲੇ ਆ, ਇਹਨਾਂ ਨੇ ਜੋ ਵੀ ਲੋਨ ਲਿਆ, ਇਹਨਾਂ ਨੇ ਇੱਕ ਸਬਸਿਡੀ ਲੈਣ ਦੇ ਵਾਸਤੇ ਲਿਆ। ਇਸ ਦੇ ਪ੍ਰੋਡਕਟ ਦੇ ਉੱਪਰ PUNJAB ਦੇ ਅੰਦਰ ਜਦੋਂ ਗੌਰਮੈਂਟ ਆਈ ਆ ਆਮ ਆਦਮੀ ਪਾਰਟੀ, ਉਸ ਤੋਂ ਪਹਿਲਾਂ ਵੀ ਇਹ ਪ੍ਰੋਡਕਟ ਚੱਲਦੇ ਸੀ, ਇਹ ਨਹੀਂ ਵੀ ਇਸ ਤੋਂ ਪਹਿਲਾਂ ਨਹੀਂ ਚੱਲਦੇ। ਹਰ ਇੱਕ ਗੌਰਮੈਂਟ ਨੇ ਟਰਾਇਲ ਕਰਕੇ ਦੇਖੇ, ਅਕਾਲੀ ਗੌਰਮੈਂਟ ਨੇ ਵੀ ਕਰਕੇ ਦੇਖੇ ਤੇ ਕਾਂਗਰਸ ਗੌਰਮੈਂਟ ਨੇ ਵੀ ਕਰਕੇ ਦੇਖੇ। ਉਹਨਾਂ ਨੇ ਜਿਹੜੇ ਟਰਾਇਲ ਕੀਤੇ, ਉਹਨਾਂ ਦੇ ਟਰਾਇਲਾਂ ਵਿੱਚ ਫੇਲ ਹੋਏ। ਇਹਨਾਂ ਨੇ ਜਦੋਂ ਪਰਾਲੀ ਦਾ ਮੁੱਦਾ ਚੱਕਿਆ ਬਹੁਤ ਜ਼ਿਆਦਾ ਵੀ ਪਰਾਲੀ ਆ, ਪਰਾਲੀ ਤੋਂ ਕੀ ਕੀਤਾ ਜਾ ਸਕਦਾ, ਇਹਨਾਂ ਨੇ 80% ਸਬਸਿਡੀ ਕਰਤੀ। ਉਹ ਸਬਸਿਡੀ ਦੇ ਲਾਲਚ ਨੂੰ ਹਰ ਇੱਕ ਬੰਦਾ, ਜਿੰਨਾ ਰਸੂਖਦਾਰ ਬੰਦੇ ਸੀਗੇ, ਉੱਠ ਕੇ ਅਫਸਰ ਰੈਂਕ ਦੇ ਪੁਰਾਣੇ, ਉਹ ਸਾਰਿਆਂ ਨੇ ਆ ਕਰਕੇ ਟੈਂਡਰ ਰਿਲੀਜ਼ ਕਰਕੇ ਲੈ ਲਏ।
ਮਟੀਰੀਅਲ ਸਾਰਾ ਉਹਨਾਂ ਦਾ। ਇਹਨਾਂ ਨੇ ਇਸ ਨੂੰ 5 ਤੋਂ 7 ਸਾਲ ਤੱਕ ਜਿਹੜਾ ਰਨ ਕਰਨਾ, ਰਨ ਕਰਕੇ ਚਲਾ ਕਰਕੇ ਉਹਨਾਂ ਦੀ ਪਰਸੈਂਟੇਜ ਵੱਧ ਜਾਣੀ ਹੈ, ਹੈਂਡ ਓਵਰ ਕੰਪਨੀ ਨੂੰ ਹੋ ਜਾਣਾ ਜੀ। ਉਸ ਤੋਂ ਬਾਅਦ ਇਹਨਾਂ ਦੇ ਘਰ ਬੈਠੇ ਇਹਨਾਂ ਨੂੰ ਇਨਕਮ ਆਈ ਜਾਣੀ ਹੈ। ਇਸ ਕੰਪਨੀ ਦੇ ਅੰਦਰ ਟੋਟਲ 13 EMPLOYE ਕੰਮ ਕਰਦੇ ਨੇ, ਸਿਰਫ 2 ਲੋਕਲ ਰੱਖੇ ਜਾਂਦੇ ਨੇ ਜਿਹੜੇ ਕਿ ਗੇਟਾਂ ਦੇ ਉੱਤੇ ਸ਼ਕਲ ਦਿਖਾਉਣ ਵਾਸਤੇ ਨੇ।
ਅੱਛਾ ਜੀ।
ਬਾਕੀ ਸਾਰੇ ਟੈਕਨੀਕਲ ਗੇਲ ਕੰਪਨੀ ਹੀ ਉਸ ਨੂੰ ਅਰੇਂਜ ਕਰਦੀ ਹੈ। ਬਹੁਤ ਵਿਚਲੇ ਫਾਲਟ ਨੇ ਜੀ, ਜਿਨ੍ਹਾਂ ਦੇ ਜਵਾਬ PUNJAB ਸਰਕਾਰ ਸਾਨੂੰ ਨਹੀਂ ਦੇ ਸਕੀ।
ਇਸ ਜਗ੍ਹਾ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਲੋਨ ਵੀ ਪਾਸ ਕਰਾ ਲਿਆ ਸੀ, ਉਹ ਕਿੰਨਾ ਲੋਨ ਪਾਸ ਕਰਾ ਲਿਆ ਗਿਆ ਇਹਨਾਂ ਦੇ?
ਦੇਖੋ, ਜਿਹੜਾ ਲੋਨ ਪਾਸ ਹੋਇਆ ਇਹਦੇ ਬਾਰੇ ਤਾਂ ਜੀਐਮ ਕਲੀਅਰ ਦੱਸ ਸਕਦਾ, ਕਿਉਂਕਿ ਇਸ ਜ਼ਮੀਨ ਦੇ ਉੱਪਰ ਲੋਨ ਨਹੀਂ ਲੈ ਸਕਦੇ, ਪਲਾਂਟ ਦੇ ਉੱਪਰ ਲੋਨ ਲੈ ਸਕਦੇ। ਹਾਂ, ਮਸ਼ੀਨਰੀ ਦੇ ਉੱਪਰ। ਉਹ ਉਹਨਾਂ ਨੇ ਲੋਨ ਉਹਨਾਂ ਨੇ ਆਪਣੇ ਡਾਕੂਮੈਂਟਾਂ ਦੇ ਵਿੱਚ ਕਿਵੇਂ ਲਿਆ ਉਹ ਤੇ ਉਹਨੂੰ ਪਤਾ, ਚੱਡੇ ਨੂੰ ਪਤਾ, ਐਮਐਸ ਚੱਡੇ ਨੂੰ ਪਤਾ ਵੀ ਉਹਨੇ ਇਹਦੇ ਉੱਪਰ ਲੋਨ ਕਿੰਨਾ ਲੈ ਲਿਆ। ਲੇਕਿਨ ਉਸਨੇ ਲੋਨ ਜ਼ਰੂਰ ਲਿਆ। ਉਹ ਹੁਣ PUNJAB ਸਰਕਾਰ ਦੇ ਅੰਦਰ ਜਿਹੜਾ ਉਹਨੇ ਕੇਸ ਹਾਈ ਕੋਰਟ ਦੇ ਵਿੱਚ ਦਾਇਰ ਕੀਤਾ, ਉਹਦੇ 'ਚ ਆਪਣਾ ਖਰਚਾ ਗਿਣਾਉਂਦਾ ਕਿ ਮੇਰਾ ਘੱਟੋ ਘੱਟ 21 ਕਰੋੜ ਰੁਪਈਆ ਜਿਹੜਾ ਆ ਮਤਲਬ ਲੱਗ ਚੁੱਕਾ, ਮੇਰਾ 13 ਕਰੋੜ ਰੁਪਈਆ ਇਹਦੇ ਤੇ ਲੱਗ ਗਿਆ, 21 ਕਰੋੜ ਮੇਰਾ ਲੱਗਣਾ ਸੀਗਾ, ਮੈਨੂੰ ਜਾਂ ਮੇਰਾ 13 ਕਰੋੜ ਵਾਪਸ ਕਰ ਦਿਓ, ਮੈਂ ਇੱਥੋਂ ਉੱਠ ਕੇ ਚਲਿਆ ਜਾਣਾ।
ਅੱਛਾ ਜੀ
ਇਹ ਉਸਨੇ ਕੇਸ ਦਾਇਰ ਕਰਤਾ। ਪ੍ਰਾਈਵੇਟ ਕੰਪਨੀਆਂ ਵਾਸਤੇ ਬਹੁਤ ਸਾਰੇ ਲੂਪ ਹੋਲ ਸਰਕਾਰ ਨੇ ਛੱਡਿਆ। ਹੁਣ ਜਿਹੜੇ ਡੀਸੀ ਜਾਂ ਪ੍ਰਸ਼ਾਸਨ ਸਾਨੂੰ ਤੰਗ ਕਰਦਾ, ਉਹ ਇਸੇ ਬੇਸ ਦੇ ਉੱਤੇ ਕਰਦਾ ਕਿ ਹਾਈ ਕੋਰਟ ਕਹਿ ਰਿਹਾ ਵੀ ਜਿਨ੍ਹਾਂ ਨੇ ਐਨਓਸੀ ਗਲਤ ਐਨਓਸੀਆਂ ਦਿੱਤੀਆਂ, ਗਲਤ ਜਗ੍ਹਾ ਤੇ ਡਿਪਲੋਏ ਕਰਨ ਵਾਸਤੇ ਇਹਨਾਂ ਨੂੰ ਪਲਾਂਟ ਨੂੰ ਪਰਮਿਸ਼ਨ ਦਿੱਤੀ, ਉਹ ਇਹ ਹਰਜਾਨਾ ਭਰਨ। ਆਪਣਾ ਉਹ ਹਰਜਾਨਾ ਬਚਾਉਣ ਦੇ ਚੱਕਰ ਦੇ ਵਿੱਚ ਜਿਹੜਾ ਇੱਥੇ ਸਾਡੇ ਕਲੈਕਟਰ ਲੱਗੇ ਨੇ ਜਾਂ ਜਿਹੜੇ ਵੱਡੇ ਵੱਡੇ ਅਹੁਦੇਦਾਰ ਨੇ, ਉਹ ਸਾਡੇ ਤੇ ਪ੍ਰੈਸ਼ਰ ਪਾਉਂਦੇ ਨੇ ਵੀ ਇਹਨਾਂ ਦੇ ਅਸੀਂ ਡਾਂਗ ਫੇਰ ਕੇ ਪਲਾਂਟ ਨੂੰ ਇੱਕ ਵਾਰ ਚਾਲੂ ਕਰਵਾ ਦਈਏ, ਬਾਅਦ ਦੇ ਵਿੱਚ ਜੋ ਹੁੰਦਾ ਉਹ ਦੇਖਿਆ ਜਾਊ।
ਤੇ ਡਾਂਗ ਸਹਿਣ ਨੂੰ ਤਿਆਰ ਹੋ ਜਾਂ ਫਿਰ ਨਹੀਂ ਲੱਗਣ ਦਿੰਦੇ?
ਯਾਰ ਡਾਂਗ ਫੇਰਨ ਦੀ ਗੱਲ ਤੁਹਾਨੂੰ ਮੈਂ ਦੱਸਾਂ, ਘੁੰਗਰਾਲੀ ਰਾਜਪੂਤਾਂ ਵਾਲੀ ਫੈਕਟਰੀ ਤੋਂ ਲਾ ਕੇ ਇੱਕ ਬਿੰਜੋ ਹੈ, ਇੱਕ ਅਖਾੜਾ ਹੈ, ਇੱਕ ਭੌਂਦੜੀ ਹੈ, ਇੱਕ ਮੁਸ਼ਕਾਬਾਦ ਹੈ, ਇੱਕ ਬੱਗਾਂ ਕਲਾਂ। ਉੱਥੇ ਨਾ ਲੋਕਾਂ ਨੇ ਟਰੈਕਟਰ ਲਾ ਲਾ ਕੇ, ਰੋਟਾਵੀਟਰ ਲਾ ਲਾ ਕੇ ਜਨਾਨੀਆਂ ਬੈਠੀਆਂ ਹੋਈਆਂ। ਪੁਲਿਸ ਪ੍ਰਸ਼ਾਸਨ ਨੇ 10 ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰਕੇ ਧਰਨਾ ਚੁਕਾਉਣ ਦੀ ਕੋਸ਼ਿਸ਼ ਕਰ ਲਈ, ਨਹੀਂ ਚੱਕਿਆ ਗਿਆ ਜੀ। ਮੈਂ ਇਹੋ ਹੀ ਗੱਲ ਕਰਦਾ ਸੀ, ਅੱਜ ਸ਼ਹਿਰ ਵਾਸੀ ਇਸੇ ਕਰਕੇ ਇਕੱਠੇ ਕੀਤੇ ਸੀ ਵੀ ਜਿੱਥੇ ਅਸੀਂ ਕਿਸਾਨ ਜਥੇਬੰਦੀਆਂ ਨੇ ਸਿਰ ਡਾਹ ਤੇ।
ਪਰ ਕਿਸਾਨ ਜਥੇਬੰਦੀ ਇਕੱਲੀ ਠੀਕ ਹੈ ਤੁਸੀਂ ਹੋਵੋਗੇ ਅੱਗੇ, ਪਰ ਦੁਕਾਨਦਾਰ ਕਿਹੋ ਜਿਹਾ ਸਾਥ ਤੁਹਾਡਾ ਦੇ ਰਹੇ ਨੇ? ਕਿਉਂਕਿ ਦੁਕਾਨਦਾਰ ਜਿਹੜਾ ਵਪਾਰੀ ਵਰਗ ਹੈ ਉਹ ਥੋੜ੍ਹਾ ਜਿਹਾ ਝਿਜਕਦਾ ਹੈ ਕੈਮਰੇ ਅੱਗੇ ਵੀ ਆਉਣ ਤੋਂ, ਇਹਨਾਂ ਸਾਰੀਆਂ ਗੱਲਾਂ 'ਚ ਆਉਣ ਤੋਂ, ਕਿਉਂਕਿ ਕਿਸਾਨਾਂ ਨੇ ਤਾਂ ਹੁਣ ਪਾਰ ਪਾ ਲਿਆ ਇਸ ਚੀਜ਼ ਦਾ, ਹੈ ਨਾ। ਇਹਨਾਂ ਤੋਂ ਜਿਹੜੇ ਇਹ ਨੇ ਦੁਕਾਨਦਾਰ ਨੇ, ਇਹ ਥੋੜ੍ਹਾ ਜੱਕਦੇ ਨੇ ਵੀ ਜੇ ਕੱਲ੍ਹ ਨੂੰ ਵੀਡੀਓ ਚੱਲ ਗਈ, ਡੀਸੀ ਤੋਂ ਚੱਲ ਗਈ, ਕਿਸੇ ਤੋਂ ਚੱਲ ਗਈ, ਉਹਨਾਂ ਨੇ ਸਾਡੇ ਤੋਂ ਜਵਾਬ ਮੰਗਣਾ, ਭਾਈ ਦੁਕਾਨ ਚਲਾਉਣੀ ਜਾਂ ਨਹੀਂ ਚਲਾਉਣੀ, ਇਹੋ ਜਿਹੇ ਡਰ ਵੀ ਬਹੁਤ ਹੁੰਦੇ ਨੇ।
ਬਿਲਕੁਲ ਜੀ ਬਿਲਕੁਲ। ਇਹ ਜਿਹੜੇ ਕਿਸਾਨ ਤਾਂ ਚਲੋ ਆਪਣੀ ਜੋ ਖੇਤੀ ਵਿੱਚੋਂ ਉਗਾਉਂਦਾ ਹੈ ਨਾ, ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਨੇ ਵੀ ਜੋ ਉੱਨਤ ਖੇਤੀ ਹੈ, ਇਸ ਮੱਧਮ ਵਪਾਰ ਹੈਗਾ ਨਾ, ਤੇ ਜਿਹੜੀ ਉੱਨਤ ਖੇਤੀ ਆ ਉਹੀ ਉੱਨਤ ਆ, ਉਹੀ ਸੋਨਾ ਆ। ਅਸੀਂ ਜ਼ਮੀਨ ਤੋਂ ਜੋ ਕੱਢਦੇ ਸਾਨੂੰ ਕਿਸੇ ਦਾ ਡਰ ਨਹੀਂ, ਉਹ ਸਾਨੂੰ ਰੱਬ ਨੇ ਦਿੱਤਾ, ਸਾਨੂੰ ਕੁਦਰਤ ਨੇ ਦਿੱਤਾ। ਇਹ ਜਿਹੜਾ ਵਪਾਰੀ ਹੈ ਵਿਚਾਰਾ, ਜਿਹੜਾ ਛੋਟੇ ਵਰਗ ਦਾ ਦੁਕਾਨਦਾਰ ਹੈ, ਇਹ ਕਿਤੇ ਨਾ ਕਿਤੇ ਕੱਪੜਾ ਲੈ ਕੇ ਆਉਂਦਾ, ਕੋਈ ਕਿਤੋਂ ਕੋਈ ਸਮਾਨ ਲੈ ਕੇ ਆਉਂਦਾ, ਉਹਦੇ 'ਚ ਕੋਈ ਨਾ ਕੋਈ ਕੱਜ ਇਹਨਾਂ ਨੇ ਉੱਪਰੋਂ ਦੱਬ ਕੇ ਰੱਖਿਆ ਹੁੰਦਾ।
ਜੇ ਤੇ ਉਹ ਦਬਾਅ ਹੇਠ ਆ ਜਾਂਦਾ, ਚਾਹੇ GST ਦਾ, ਚਾਹੇ ਪੈਸੇ ਦਾ ਲੈਣ ਦੇਣ ਹੈ, ਸਰਕਾਰਾਂ ਦੇ ਆਪਣੇ ਲਾਅ ਕਾਨੂੰਨ ਜਿਹੜੇ ਸਹੀ ਨਹੀਂ ਹੈਗੇ, ਉਹਨਾਂ ਤੋਂ ਝਿਜਕਦਾ ਵਿਚਾਰਾ। ਉਹਦੇ ਕੋਈ ਇੱਕ ਦੁਕਾਨ ਹੁੰਦੀ ਆ 10 ਬਾਏ 30 ਦੀ, ਤਾਂ ਉਹਦੇ ਤੇ ਉਹਨੇ ਆਪਣਾ ਪੂਰਾ ਪਰਿਵਾਰ ਚਲਾਉਣਾ ਹੈ। ਤੇ ਜੇ ਉਹਦੇ 'ਚ ਕੋਈ ਨਿੱਕੀ ਮੋਟੀ ਚੋਰ ਮੋਰੀ ਸਰਕਾਰ ਆਪਣੀ ਸਪਲਾਈ ਦੇ ਵਿੱਚ ਰੱਖ ਕਰਕੇ ਉਹਦੀ ਦੁਕਾਨ ਨੂੰ ਤਾਲਾ ਮਾਰ ਦਿੰਦੀ ਆ, ਤਾਂ ਉਹ ਫਿਰ ਡਰਦਾ ਵੀ ਮੈਂ ਆਪਣੇ ਬੱਚਿਆਂ ਨੂੰ ਰੋਟੀ ਕਿੱਥੋਂ ਖਵਾਉਣੀ। ਕਿਸਾਨ ਜਿਹੜਾ ਹੈਗਾ ਆ ਵੀ ਉਹਨੂੰ ਪਤਾ ਵੀ ਮੈਂ ਜੇ ਕੋਈ ਮੇਰਾ ਨਹੀਂ ਖਰੀਦੂਗਾ, ਮੇਰੇ ਬੱਚੇ ਦਾ ਜੋ ਮੈਂ ਖੇਤ 'ਚ ਉਗਾਇਆ ਮੈਂ ਖਵਾ ਦਿਆਂਗਾ। ਇਹ ਥੋੜ੍ਹੀ ਬਹੁਤੀ ਜਿਹੜੀ ਵਿਚਲੀ ਡਿਫਰੈਂਸ ਸਾਡੇ ਦਾ ਔਰ ਇਹਨਾਂ ਮੇਰੇ ਵੀਰਾਂ ਦੇ ਵਿੱਚ ਹੈਗਾ, ਪਰ ਅਸੀਂ ਇਹਨਾਂ ਨੂੰ ਵੀ ਅੱਜ ਭਰੋਸੇ ਦੇ ਵਿੱਚ ਲਿਆ। ਇਹਨਾਂ ਦੇ ਨਾਲ ਵੀ ਅੱਜ ਅਸੀਂ ਗੱਲਬਾਤ ਕੀਤੀ ਆ ਵੀ ਜੇ ਤੁਸੀਂ ਸਾਨੂੰ ਲਾਇਆ ਮੂਹਰੇ, ਅਸੀਂ ਉਸ ਹਿਸਾਬ ਨਾਲ ਮੂਹਰੇ ਚੱਲਦੇ ਪਏ ਹਾਂ। ਤਕਰੀਬਨ ਸਾਲ ਹੀ ਹੋ ਚੱਲਿਆ ਇਸ ਲੜਾਈ ਲੜਦਿਆਂ ਨੂੰ। ਤੇ ਹੁਣ ਜਿਹੜੀ ਅੱਜ ਦੀ ਜਿਹੜੀ ਕਾਲ ਸੀਗੀ, ਪ੍ਰਸ਼ਾਸਨ ਨੇ ਤਕਰੀਬਨ ਤੰਗ ਕਰਨਾ ਸ਼ੁਰੂ ਕੀਤਾ ਸੀ, ਉਹ ਪ੍ਰਸ਼ਾਸਨ ਨੂੰ ਅਲਟੀਮੇਟ ਦੇਣ
ਕਿੱਦਾਂ ਦਾ ਤੰਗ ਕਰ ਰਹੇ ਨੇ, ਕੀ ਕਹਿੰਦੇ ਨੇ?
ਪ੍ਰਸ਼ਾਸਨ ਜਿਹੜੇ ਅਗਲੇ 5-7 ਬੰਦੇ ਨੇ, ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਕਦੀ ਕੋਈ ਲੋਅਰ ਲੈਵਲ ਦਾ ਬੰਦਾ ਸੱਦਦਾ। ਮੈਂ ਇਹੀ ਤੁਹਾਨੂੰ ਦੱਸਦਾ ਹਟਿਆ ਵੀ CM ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋ ਚੁੱਕੀ।
ਠੀਕ ਹੈ।
ਹਰਪਾਲ ਖੁੱਡੀਆਂ ਦੇ ਨਾਲ, ਜੋ ਹਰਪਾਲ ਚੀਮਾ ਦੇ ਨਾਲ, ਖੁੱਡੀਆਂ ਸਾਹਿਬ ਨਾਲ, ਅਮਨ ਅਰੋੜਾ ਦੇ ਨਾਲ, ਧਾਰੀਵਾਲ ਸਾਹਿਬ ਦੇ ਨਾਲ ਬੈਠ ਕਰਕੇ ਸਾਰੀਆਂ PUNJAB ਲੈਵਲ ਦੀਆਂ, ਫਿਰ ਇੰਡੀਆ ਲੈਵਲ ਦੀ ਸਾਡੀ ਮੀਟਿੰਗ ਹੋਈ ਪੂਰੇ ਸਾਇੰਟਿਸਟਾਂ ਦੀ, ਆਲ ਓਵਰ ਸਾਇੰਟਿਸਟ ਜਿਹੜੇ ਇੰਡੀਆ ਦੇ ਸੀਗੇ, ਫਿਰ ਵਿਦੇਸ਼ ਤੋਂ, ਫੋਰਨ ਤੋਂ ਵੀ ਸਾਇੰਟਿਸਟ ਇਕੱਠੇ ਕੀਤੇ ਸੀ। ਉੱਥੇ ਬੈਠ ਕੇ ਟੈਕਨੀਕਲ ਗੱਲਾਂ ਵੀ ਹੋ ਗਈਆਂ, ਸਾਰੀਆਂ ਗੱਲਾਂ ਹੋ ਗਈਆਂ। ਜਦੋਂ ਉਹਨਾਂ ਦੇ ਵਿੱਚ ਸਾਰਾ ਕੁਝ ਉਹ ਫੇਲਰ ਪਾਏ ਜਾਂਦੇ ਆ, ਪਤਾ ਉਹਨਾਂ ਨੂੰ ਲੱਗ ਰਿਹਾ ਵੀ ਹਾਂ ਅਸੀਂ ਗਲਤ ਆ, ਉਹਦੇ ਚੱਲਦੇ ਚੱਲਦੇ ਫਿਰ ਉਹ ਬੈਕਫੁੱਟ ਦੇ ਉੱਤੇ ਜਾਂਦੇ ਨੇ। ਤੇ ਫਿਰ ਕੀ ਹੋ ਰਿਹਾ ਵੀ ਉਹ ਹੁਣ ਜਦੋਂ ਹਾਈ ਕੋਰਟ ਦੇ ਵਿੱਚ ਪ੍ਰਾਈਵੇਟ ਅਦਾਰਿਆਂ ਨੇ ਕੇਸ ਕਰਤਾ ਸਰਕਾਰ ਦੇ ਉੱਤੇ ਵੀ ਸਰਕਾਰ ਨਹੀਂ ਸਾਨੂੰ ਚੱਲਣ ਦੇ ਰਹੀ, ਤੇ ਸਰਕਾਰ ਹਾਈ ਕੋਰਟ ਕਹਿ ਰਿਹਾ ਵੀ ਫਿਰ ਇਹਦੀ ਪੇਮੈਂਟ ਕਰੋ। ਪੇਮੈਂਟ ਕਰਨ ਤੋਂ ਸਰਕਾਰ ਝੱਕਦੀ ਪਈ ਹੈ ਵੀ ਹੁਣ ਪਿਛਲੀਆਂ ਗੌਰਮੈਂਟਾਂ ਜਿਹੜਾ ਪਾਸ ਕਰਕੇ ਗਈਆਂ, ਹੁਣ ਕੱਲਾ ਇਸ ਮੌਜੂਦਾ ਗੌਰਮੈਂਟ ਨੇ ਨਹੀਂ ਪਾਸ ਕੀਤਾ, ਮੈਂ ਕਿਸੇ ਪਾਰਟੀ ਨੂੰ ਚੰਗਾ ਜਾਂ ਮਾੜਾ ਨਹੀਂ ਕਹਿੰਦਾ, ਇਸ ਪਾਰਟੀ ਨੇ ਹੀ ਪਾਸ ਨਹੀਂ ਕੀਤੇ, ਪਿਛਲੀਆਂ ਪਾਰਟੀਆਂ ਨੇ ਪਾਸ ਕੀਤੇ। ਸਾਡਾ ਜਿਹੜਾ ਇਹ ਪਲਾਂਟ ਲੱਗ ਰਿਹਾ ਪਿਛਲੀ ਗੌਰਮੈਂਟ ਦਾ ਪਾਸ ਕੀਤਾ ਹੋਇਆ, ਉਹਦਾ ਕੀਤਾ ਹੋਇਆ ਪਾਸ ਦੀ ਭਰਪਾਈ ਇਸ ਗੌਰਮੈਂਟ ਨੂੰ ਕਰਨੀ ਪਊਗੀ। ਗੌਰਮੈਂਟ ਉਹ ਚੀਜ਼ ਤੋਂ ਝੱਕਦੀ ਹੈ। ਫੇਰ ਕੀ ਕਰਦੀ ਹੈ ਵੀ ਇਹ ਸਾਨੂੰ ਪੇਮੈਂਟ ਨਾ ਸਾਨੂੰ ਕਰਨੀ ਪਵੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਬਾਅ ਹੇਠ ਆ ਕਰਕੇ ਵੀ ਇਹ ਜਿਹੜਾ ਪਲਾਂਟ ਨੂੰ ਆਪਾਂ ਇੱਕ ਵਾਰ ਚਾਲੂ ਕਰਵਾ ਦਈਏ। ਪਟੀਸ਼ਨ ਦੇ ਵਿੱਚ ਲਿਖਿਆ ਵੀ ਅਗਰ ਇੱਕ ਵਾਰ ਪਲਾਂਟ ਚਾਲੂ ਹੋ ਜਾਂਦਾ, ਉਹਦੇ ਵਿੱਚ ਕੋਈ ਖਾਮੀ ਪਾਈ ਜਾਂਦੀ ਹੈ ਤੇ ਫੇਰ ਉਸ ਪਲਾਂਟ ਨੂੰ ਬੰਦ ਕੀਤਾ ਜਾ ਸਕਦਾ ਹੈ।
ਅੱਛਾ।
ਇਹ ਸ਼ਰਤ ਹੈ। ਅਗਰ ਉਸਦੇ ਡਿਪਲਾਈ ਹੋਣ ਤੋਂ ਪਹਿਲਾਂ ਹੀ ਉਸ ਨੂੰ ਬੰਦ ਕੀਤਾ ਜਾਂਦਾ ਤੇ ਉਹਦਾ ਖਮਿਆਜਾ ਸਰਕਾਰ ਭੁਗਤੂਗੀ। ਹੁਣ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਚਾਹੁੰਦੀ ਆ ਵੀ ਇੱਕ ਵਾਰ ਪਲਾਂਟ ਚੱਲ ਜਾਏ, ਭਾਵੇਂ 10 ਦਿਨ ਚੱਲ ਜਾਏ, ਭਾਵੇਂ 20 ਦਿਨ ਚੱਲ ਜਾਏ, ਭਾਵੇਂ ਇੱਕ ਮਹੀਨਾ ਚੱਲ ਜਾਏ, ਉਸ ਤੋਂ ਬਾਅਦ ਇਸ ਪਲਾਂਟ ਨੂੰ ਤਾਲਾ ਲੱਗ ਜਾਵੇ।
ਤੁਹਾਨੂੰ ਇਹ ਚ ਕੀ ਖਦਸ਼ਾ ਵੀ ਜੇ ਇੱਕ ਵਾਰੀ ਚੱਲ ਗਿਆ ਫੇਰ ਨਹੀਂ ਬੰਦ ਹੋਣਾ?
ਭਾਜੀ ਇਹਦੇ 'ਚ ਰੂਲ ਹੀ ਇਸ ਤਰ੍ਹਾਂ ਦੇ ਨੇ ਜੀ। ਹੁਣ ਗੌਰਮੈਂਟ ਨੇ 2016 ਦੇ ਵਿੱਚ ਇਹ ਜਿਹੜਾ ਪਲਾਂਟ ਹੈ, ਮੈਂ ਤੁਹਾਨੂੰ ਟੈਕਨੀਕਲੀ ਤਰੀਕੇ ਨਾਲ ਦੱਸਦਾ, 16 ਦੇ ਵਿੱਚ ਪਲਾਂਟ ਟੈਕਨੀਕਲੀ ਤੁਰਦਾ ਤੇ 18 ਦੇ ਵਿੱਚ MU sign ਹੋ ਜਾਂਦਾ।
ਅੱਛਾ ਜੀ।
ਉਹਦੇ ਅਕੋਰਡਿੰਗ ਇਹ ਜਗ੍ਹਾ ਦਿੱਤੀ ਜਾਂਦੀ ਆ। 21 ਦੇ ਵਿੱਚ ਇਹ ਪਲਾਂਟ ਜਿਹੜਾ ਇੱਥੇ ਡਿਪਲੋਏ ਹੋਣਾ ਸ਼ੁਰੂ ਹੋ ਜਾਂਦਾ ਜੀ, ਵੀ ਇਹ ਪਲਾਂਟ ਲੱਗਣਾ ਸ਼ੁਰੂ ਹੋ ਜਾਂਦਾ।
ਉਹ ਤੋਂ ਬਾਅਦ 2022 ਦੇ ਵਿੱਚ ਗਵਰਨਮੈਂਟ ਰੂਲ ਕੱਢਦੀ ਹੈ ਵੀ ਇਹ ਗ੍ਰੀਨ ਜ਼ੋਨ ਏਰੀਆ ਚ ਆਉਂਦਾ, ਰੈੱਡ ਜ਼ੋਨ ਏਰੀਆ ਦੇ ਵਿੱਚ ਆਉਂਦਾ। ਔਰ ਇੱਕ ਰੂਲ ਜਿਹੜਾ 2022 ਦੇ ਵਿੱਚ ਕੱਢਦੀ, ਉਹਦੇ ਚ ਗਵਰਨਮੈਂਟ ਇਹ ਕਹਿੰਦੀ ਹੈ ਵੀ ਇਹ ਪਲਾਂਟਾਂ ਨੂੰ ਗ੍ਰੀਨ ਜ਼ੋਨ ਏਰੀਆ ਦੇ ਦਿੱਤਾ। ਇਹਦਾ ਰਾਅ ਮਟੀਰੀਅਲ ਆਉਣਾ ਰੈੱਡ ਜ਼ੋਨ ਦੀ ਵੇਸਟ, ਡੇਅਰੀ ਫਾਰਮਿੰਗ ਰੈੱਡ ਜ਼ੋਨ area ਚ ਆਉਂਦਾ, ਉਹਦੀ ਵੇਸਟ ਤੋਂ ਗੈਸ ਤਿਆਰ ਕਰਨੀ ਹੈ। ਜਿਹੜੀ ਪ੍ਰੈਸ ਮੱਡ ਹੈ ਔਰੇਂਜ ਜ਼ੋਨ ਚ ਆਉਂਦੀ, ਇਹਦੀ ਵੇਸਟ ਤੋਂ ਗੈਸ ਤਿਆਰ ਕਰਨੀ ਹੈ। ਇਸ ਪਲਾਂਟ ਨੂੰ ਏਰੀਆ ਦੇ ਦਿੱਤਾ, ਕ੍ਰਾਈਟੇਰੀਆ ਦੇ ਦਿੱਤਾ ਗ੍ਰੀਨ ਜ਼ੋਨ, ਗ੍ਰੀਨ ਐਨਰਜੀ ਦੇ ਨਾਂ ਦੇ ਦਿੱਤਾ। ਉਹਦੇ ਵਿੱਚ ਇੱਕ ਲਾਅ ਲਿਖ ਦਿੱਤਾ ਵੀ ਪੋਲਿਊਸ਼ਨ ਕੰਟਰੋਲ ਬੋਰਡ ਦੇ ਅੰਦਰ ਇਹ ਹੁੰਦਾ ਹੈ, ਅਗਰ ਰੈੱਡ ਜ਼ੋਨ ਦਾ ਏਰੀਆ ਦੀ ਫੈਕਟਰੀ ਹੈ ਤਾਂ ਪੋਲਿਊਸ਼ਨ ਬੋਰਡ ਸਾਲ ਦੇ ਵਿੱਚ ਦੋ ਵਾਰ ਵਿਜ਼ਿਟ ਕਰ ਸਕਦੀ ਹੈ। ਔਰੇਂਜ ਜ਼ੋਨ ਆ ਤੇ ਉਹ ਤੇ ਪੋਲਿਊਸ਼ਨ ਕੰਟਰੋਲ ਸਾਲ ਦੇ ਵਿੱਚ ਇੱਕ ਵਾਰ ਜ਼ੋਨ ਵਿਜ਼ਿਟ ਕਰ ਸਕਦੀ ਹੈ। ਗ੍ਰੀਨ ਜ਼ੋਨ ਆ ਤੇ ਨੋ ਵਿਜ਼ਿਟ। ਜਦ ਤੱਕ ਐਸਡੀਐਮ ਜਾਂ ਡੀਸੀ ਲੈਵਲ ਦਾ ਬੰਦਾ ਉੱਤੇ ਕੰਪਲੇਂਟ ਉਹਦੀ ਹਾਇਰ ਨਹੀਂ ਕਰਦਾ, ਕੰਪਲੇਂਟ ਨੂੰ ਅੱਗੇ ਅਗਾਂਹ ਨਹੀਂ ਤੋਰਦਾ, ਤਦ ਤੱਕ ਉਹਦੇ ਅੰਦਰ ਕੋਈ ਅਧਿਕਾਰੀ ਗੇਟ ਦੇ ਅੰਦਰ ਇਨ ਨਹੀਂ ਹੋ ਸਕਦਾ। ਇੱਕ ਵਾਰ ਫੈਕਟਰੀ ਰਨ ਹੋ ਗਈ ਤੇ ਫਿਰ ਇਹ ਡੀਸੀ ਨੇ ਸਾਨੂੰ ਕਿੱਥੋਂ ਵੜਨ ਦੇਣਾ, ਜਿਹੜਾ ਡੀਸੀ ਹੁਣ ਸਾਡੇ ਡੰਡੇ ਮਾਰਦਾ।
ਇਹੀ ਗੱਲ ਹੋਊਗੀ। ਤੇ ਮੁੱਖ ਮੰਤਰੀ ਸਾਹਿਬ ਨੇ ਇਸ ਨੂੰ ਉਹਨਾਂ ਨੂੰ ਤੁਸੀਂ ਟੈਕਨੀਕਲ ਆਧਾਰ ਤੇ ਦੱਸ ਚੁੱਕੇ ਹੋ ਕਿ ਫੈਕਟਰੀ 'ਚ ਇਹ ਕਮੀਆਂ ਨੇ, ਤੇ ਉਹਨਾਂ ਨੇ ਬੰਦ ਕਰਨ ਦੇ ਆਰਡਰ ਕੋਈ ਕਿਹਾ ਸੀ ਵੈਸੇ ਇਹਨਾਂ ਨੇ?
ਨਹੀਂ, ਬੰਦ ਕਰਨ ਦੇ ਆਰਡਰ ਨਹੀਂ, ਉਹ ਵੀ ਉੱਪਰੋਂ ਇਸੇ ਪ੍ਰੈਸ਼ਰ ਦੇ ਅੰਦਰ ਸੀ ਕਿਸੇ ਨਾ ਕਿਸੇ ਤਰੀਕੇ ਨਾਲ। ਪਰ ਉਹਨਾਂ ਨੇ
ਆਖਰੀ ਹਲਫ ਹਰਫ ਕੀ ਸੀ ਉਹਨਾਂ
ਸਾਡਾ ਆਖਰੀ ਹਲਫ ਸਾਡੇ ਨਾਲ ਹੋਇਆ ਸੀ ਵੀ ਪ੍ਰੈਸ ਮੱਡ ਜਿਹੜਾ ਅਸਲੀ ਬਦਬੂ ਦਾ ਕਾਰਨ ਬਣਦੀ ਹੈ, ਇਸ ਪਲਾਂਟ ਤੇ ਚੱਲਣਾ ਇੱਕ ਬਦਬੂ, ਬਹੁਤ ਗੰਦੀ ਸਮੈਲ ਆਉਂਦੀ ਹੈ, ਜੋ ਬਹੁਤ 10-10 12-12 ਕਿਲੋਮੀਟਰ ਹਵਾ ਦੇ ਵੇਵ ਨਾਲ ਚੱਲਦੀ ਹੈ। ਜਿੱਧਰ ਨੂੰ ਹਵਾ ਚੱਲਦੀ, ਜਿੰਨੀ ਹਵਾ ਦਾ ਪ੍ਰੈਸ਼ਰ, ਉਸ ਏਰੀਏ ਨੂੰ ਸਾਹ ਲੈਣਾ ਜਾਂ ਬਿਮਾਰੀਆਂ ਦੇ ਅਧੀਨ ਲੈ ਜਾਂਦੀ ਹੈ। ਜਦੋਂ ਪ੍ਰੈਸ ਮੱਡ ਦਾ ਮੁੱਦਾ ਉੱਠਿਆ ਤੇ ਸਰਕਾਰ ਇਸ ਮੁੱਦੇ ਤੇ ਆਈ ਵੀ ਪ੍ਰੈਸ ਮੱਡ ਤੋਂ ਬਗੈਰ ਪਲਾਂਟ ਚਲਾਏ ਜਾਣਗੇ। ਤੇ ਘੁੰਗਰਾਲੀ ਰਾਜਪੂਤਾਂ ਦੇ ਵਿੱਚੋਂ ਪ੍ਰੈਸ ਮੱਡ ਚੱਕਦਿਆਂ ਨੂੰ ਅੱਜ 4 ਮਹੀਨੇ ਹੋ ਗਏ, ਪਲਾਂਟ ਸਾਫ਼ ਹੀ ਨਹੀਂ ਹੋ ਪਾਇਆ, ਇੰਨੀ ਪ੍ਰੈਸ ਮੱਡ ਦਾ ਗੰਦਾ ਅਸਰ ਹੈਗਾ। ਤੇ ਉਹ ਪ੍ਰੈਸ ਮੱਡ ਤੋਂ ਸਾਡਾ ਟੈਕਨੀਕਲ ਉਸ ਵੀ ਠੀਕ ਹੈ, ਪ੍ਰੈਸ ਮੱਡ ਨਾਲ ਨਹੀਂ ਚੱਲਣਗੇ, ਸਾਡਾ ਪਲਾਂਟ ਪ੍ਰੈਸ ਮੱਡ ਦੇ ਉੱਤੇ ਆ, ਸਾਨੂੰ ਲਿਖਤੀ ਰੂਪ ਚ ਦਿਓ। ਉਹ ਡੀਸੀ ਲੁਧਿਆਣਾ ਨੇ ਔਰ ਜੋ ਕੰਪਨੀ ਦਾ ਔਰ ਲੋਕਾਂ ਦਾ ਆਪਸ ਵਿੱਚ ਜੋ ਐਮਯੂ ਸਾਈਨ ਹੋਇਆ, ਉਹਦੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਪ੍ਰੈਸ ਮੱਡ ਇਨ ਫਿਊਚਰ ਦੇ ਵਿੱਚ ਨਹੀਂ ਵਰਤੀ ਜਾਊਗੀ। ਪਰ ਸਾਡਾ ਪ੍ਰਸ਼ਾਸਨ ਜਿਹੜਾ ਮਿੱਲ ਵਾਲਾ ਹੈ, ਇਹ ਜਿਉਂ ਦਾ ਤਿਉਂ ਚਾਹੁੰਦਾ ਵੀ ਸਾਨੂੰ ਆਪਣੇ ਕੋਲੋਂ ਪੇਮੈਂਟ ਨਾ ਕਰਨੀ ਪੈ ਜਾਏ, ਕਿਸੇ ਨਾ ਕਿਸੇ ਤਰੀਕੇ ਨਾਲ ਡੰਡੇ ਦੇ ਜ਼ੋਰ ਤੇ ਆਪਾਂ ਪਲਾਂਟ ਨੂੰ ਓਪਨ ਕਰਵਾ ਜੀ।
ਓਪਨ ਕਰਵਾ ਲਈਏ। ਮਤਲਬ ਕਿ ਧਿਰਾਂ ਬਹੁਤ ਸਾਰੀਆਂ ਨੇ, ਮਿੱਲ ਇੱਕ ਅਲੱਗ ਧਿਰ ਹੈ, ਜਿਹੜੇ ਇਸ ਇੰਡਸਟਰੀ ਦੇ ਓਨਰ ਨੇ ਉਹ ਅਲੱਗ ਧਿਰ ਨੇ, ਸਰਕਾਰ ਅਲੱਗ ਧਿਰ ਹੈ, ਕੋਰਟ 'ਚ ਮਾਮਲਾ ਗਿਆ ਹੋਇਆ, ਉਧਰੋਂ ਤੁਸੀਂ ਇੱਕ ਧਿਰ ਬਣੇ ਹੋਏ ਹੋ। ਹੁਣ ਇਹ ਮਾਮਲਾ ਇੱਥੇ ਕੀ ਖੜਿਆ ਹੋਇਆ ਹੈ ਕਿ ਕੋਰਟ ਦੇ ਵਿੱਚ ਹੈ, ਇਸ ਕਰਕੇ ਇਹ ਐਂ ਦੀ ਐਂ ਜਾਂ ਉੱਥੇ ਕੰਮ ਚੱਲੀ ਜਾਂਦਾ ਜਾਂ ਕੋਈ ਸਟੇ ਲੱਗੀ ਹੋਈ ਹੈ?
ਅਸੀਂ ਡੀਸੀ ਸਾਹਿਬ ਦੇ ਕੋਲੋਂ ਲਿਖਤੀ ਪ੍ਰਮਾਣ ਦੇ ਵਿੱਚ ਲਿਆ ਸੀਗਾ। ਸੀਐਮ ਸਾਹਿਬ ਦਾ ਜਦੋਂ ਘਰ ਘੇਰਿਆ ਸੀ, ਅਸੀਂ ਲਿਖਤੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਗਏ ਸੀਗੇ। ਉਸ ਟਾਈਮ ਸਾਡੀ ਇਹ ਕਮਿਟਮੈਂਟ ਹੋਈ ਸੀ ਵੀ ਜਦ ਤੱਕ ਇਸ ਮਸਲੇ ਦਾ ਹੱਲ ਨਹੀਂ ਹੋ ਜਾਂਦਾ, ਇਸ ਪਲਾਂਟ ਨੂੰ ਚਲਾਇਆ ਨਾ ਜਾਵੇ, ਸਾਡਾ ਕੋਈ ਤਕਰਾਰ ਨਾ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਡੀਸੀ ਸਾਹਿਬ ਨੇ ਇਸ ਕਮਿਟਮੈਂਟ ਨੂੰ ਸਾਡੀ ਨੂੰ ਮੰਨਿਆ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਉਸ ਤੋਂ ਬਾਅਦ ਇਹ ਮਸਲਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਤੋਂ ਜਾਣ ਤੋਂ ਬਾਅਦ ਹੁਣ ਇਹ ਮਸਲਾ ਜਿਹੜਾ ਆ, ਹਾਲੇ ਤੱਕ ਉਹਦਾ ਕੋਈ ਫੈਸਲਾ ਨਹੀਂ ਹੋਇਆ।
ਨਹੀਂ, ਹੁਣ ਉੱਥੇ ਸਟੇ ਹੈ ਜਾਂ ਫਿਰ ਕੰਮ ਚੱਲ ਰਿਹਾ?
ਹਾਈ ਕੋਰਟ PUNJAB ਗਵਰਨਮੈਂਟ ਨੂੰ ਇਹ ਕਹਿ ਰਿਹਾ ਹੈ ਵੀ ਜੇ ਤੁਸੀਂ ਇਹਨਾਂ ਨੂੰ NOC ਦਿੱਤੀ ਆ, ਪ੍ਰਵਾਨਗੀ ਤੁਸੀਂ ਦਿੱਤੀ ਆ, PUNJAB ਗੌਰਮੈਂਟ ਨੇ ਪ੍ਰਵਾਨਗੀ ਦਿੱਤੀ ਨਾ, ਫਿਰ ਤੁਸੀਂ ਇਹਦਾ ਲਵਾਉਣ ਦੇ ਵੀ ਤੁਸੀਂ ਹੀ ਹੱਕਦਾਰ ਹੋ। ਤੁਸੀਂ ਇਹਨੂੰ ਡਿਪਲਾਈ ਕਰਵਾਓ, ਤੁਸੀਂ ਇਹਨੂੰ ਪ੍ਰੋਟੈਕਸ਼ਨ ਦਿਓ, ਤੁਸੀਂ ਲਵਾਓ। ਅਦਰਵਾਈਜ਼ ਜੇ ਨਹੀਂ ਲਵਾਉਣਾ ਚਾਹੁੰਦੇ ਤਾਂ ਜੋ ਇਹਦੀ ਬਣਦੀ ਪੇਮੈਂਟ ਉਹਨਾਂ ਨੇ ਜੋ ਕਲੇਮ ਕੀਤੀ ਆ, ਉਹ ਪੇਮੈਂਟ ਅਦਾ ਕਰਕੇ ਇਹਨਾਂ ਨੂੰ ਇੱਥੋਂ ਚੱਲਦਾ ਕਰੋ।
ਜੀ, ਸ਼ੁਕਰੀਆ। ਸੋ ਇਹ ਸਾਰਾ ਮਾਮਲਾ ਹੈ ਜੀ। ਇੱਥੇ ਤੁਸੀਂ ਇਹ ਵੀ ਸਮਝ ਸਕਦੇ ਹੋ, ਜਿੱਦਾਂ ਬਾਈ ਹੁਣੀ ਦੱਸਿਆ ਕਿ ਐਨਓਸੀਆਂ ਦਿੱਤੀਆਂ ਗਈਆਂ ਨੇ ਗ੍ਰੀਨ ਏਰੀਏ ਦੇ ਵਿੱਚ ਇਸ ਨੂੰ ਲਾਉਣ ਦੇ ਲਈ, ਕਿਤੇ ਨਾ ਕਿਤੇ ਉਹ ਸਾਰੇ ਅਫਸਰ ਵੀ ਜ਼ਿੰਮੇਵਾਰ ਨੇ ਜਿਹੜੇ ਇਹ ਐਨਓਸੀਆਂ ਦਿੰਦੇ ਨੇ। ਅਸੀਂ ਨਹੀਂ ਇਹ ਸਾਫ਼ ਤੌਰ ਤੇ ਕਹਿੰਦੇ ਕਿ ਉਹਨਾਂ ਨੇ ਪੈਸੇ ਲਏ ਹੋਣਗੇ ਜਾਂ ਰਿਸ਼ਵਤ ਲੈ ਕੇ ਇਹ ਸਾਰਾ ਕੁਝ ਪਾਸ ਕੀਤਾ ਹੋਊਗਾ, ਪਰ ਜੇਕਰ ਟੈਕਨੀਕਲ ਆਧਾਰ ਤੇ ਦੇਖਿਆ ਜਾਵੇ, ਜਿਸ ਕੰਮ ਦੇ ਲਈ ਵਿਅਕਤੀ ਨੂੰ ਨਿਯੁਕਤ ਕੀਤਾ ਜਾਂਦਾ, ਜੇ ਉਹ ਵਿਅਕਤੀ ਆਪਣਾ ਕੰਮ ਇਮਾਨਦਾਰੀ ਦੇ ਨਾਲ ਨਹੀਂ ਕਰ ਰਿਹਾ ਤਾਂ ਸਵਾਲ ਤਾਂ ਖੜੇ ਜ਼ਰੂਰ ਹੁੰਦੇ ਨੇ। ਇਹੀ ਗੱਲ ਹੈ, ਜਿਨ੍ਹਾਂ ਦੇ ਵੱਲੋਂ ਐਨਓਸੀ ਦੇ ਕੇ ਇਸ ਕੰਮ ਨੂੰ ਤੋਰਿਆ ਗਿਆ, ਸਭ ਤੋਂ ਪਹਿਲਾਂ ਤਾਂ ਜ਼ਿੰਮੇਵਾਰ ਉਹ ਵਿਅਕਤੀ ਨੇ, ਕਿਉਂਕਿ ਉੱਥੋਂ ਗੱਲ ਤੁਰੀ ਤਾਂ ਅੱਜ ਸਾਰੇ ਹੁਸ਼ਿਆਰਪੁਰ ਇਸ ਭੋਗਪੁਰ ਏਰੀਏ ਦੇ ਲੋਕ ਖੱਪ ਰਹੇ ਨੇ ਇਸ ਨੂੰ ਬੰਦ ਕਰਾਉਣ ਦੇ ਲਈ। ਜੇ ਉਦੋਂ ਹੀ ਐਨਓਸੀ ਨਾ ਮਿਲਦੀ ਤੇ ਸ਼ਾਇਦ ਇਹ ਕੰਮ ਸ਼ੁਰੂ ਵੀ ਨਾ ਹੁੰਦਾ। ਬਹੁਤ ਸਾਰੀਆਂ ਹੋਰ ਗੱਲਾਂ ਨੇ, ਜਿੱਦਾਂ ਬਾਈ ਹੁਣੀ ਦੱਸਿਆ ਹੈ, ਮਾਮਲਾ ਹਾਈ ਕੋਰਟ ਦੇ ਵਿੱਚ ਇਸ ਸਮੇਂ ਚੱਲ ਰਿਹਾ ਹੈ। ਜਿਵੇਂ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੁੜੇ ਰਹੋ ਪੰਜਾਬੀ ਰੇਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।